ਏਡੇ ਤਕੜੇ ਪਲੇਅਰ ਐਵੇਂ ਨਹੀਂ ਸੱਦੇ ਜਾਂਦੇ, ਤਾਂ ਹੀ ਤੇ ਦੁਨੀਆ ਦੇ ਵਿੱਚ ਉਹ ਡਰੋਲੀ ਡਰੋਲੀ ਡਰੋਲੀ
ਨਾਲ ਚੰਡੀਗੜ੍ਹੀਆ ਆਹ ਸਾਹੋ ਵਾਲਾ ਸੱਦਿਆ ਇਸੇ ਕੰਮ ਨੂੰ ਮੇਰੇ ਮਿੱਤਰੋ।
ਜੜਲੀ ਦੇ ਕਾਲੇ ਵਰਗੇ ਖੇਡੇ ਆ। ਜਦੋਂ ਕਹਿੰਦੇ ਬੀਲੇ ਦੇ ਵਿੱਚ ਮੇਲਾ ਹੁੰਦਾ ਰਿਹਾ ਪਹਿਲੀਆਂ ਦੇ ਵਿੱਚ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਹ ਪਰ ਨੌਜਵਾਨ ਕੌਣ ਹੈ? ਉਹ ਬਰਾਬਰ ਦਿਆਂ ਨੂੰ ਬਰਾਬਰ
ਜੁੜੀਏ। ਦੀਪ ਆਸਟ੍ਰੇਲੀਆ ਨੇ ਕਹਿੰਦੇ ਤਾਇਆ ਰਾਂਝਾ ਕਬੱਡੀ ਕਲੱਬ ਦੀ ਟੀਮ ਸਪਾਂਸਰ ਕੀਤੀ ਆ, ਉਹਨਾਂ ਦਾ ਵੀ ਸਤਿਕਾਰ ਕਰੀਏ। ਇੱਕ ਪਾਸੇ ਰਵੀ ਕੈਲਰਮ ਕਬੱਡੀ ਪਾ ਰਿਹਾ, ਗੱਗੀ ਚੱਕ ਦੇ ਸਾਦੀ ਧਰਤੀ ਦਾ, ਨਾਲ ਜਸ਼ਨ ਹੈ ਤੇ ਨਾਲ ਕਹਿੰਦੇ ਕੜਿਆਣੇ ਵਾਲਾ ਪ੍ਰਤਾਪ ਹੈ ਮੇਰੇ ਮਿੱਤਰੋ, ਨਾਲ ਕਲਿਆਣਾ ਵਾਲਾ ਗੱਭਰੂ। ਲਓ ਸਾਹਮਣੇ ਦੇਖੋ ਖੇਡ ਮੈਦਾਨ ਵਿੱਚ ਚੋਟੀ ਦਾ ਮੁਕਾਬਲਾ ਡਰੋਲੀ ਭਾਈ ਤੇ ਖੇਡ ਮੈਦਾਨ ਵਿੱਚ ਤਾਇਆ ਰਾਂਝਾ ਕਬੱਡੀ ਕਲੱਬ ਦੀ ਟੀਮ ਐਨ ਚੋਟੀ ਦੀ ਬਣੀ ਹੈ। ਅਮਰੀਕ ਸਿਆਂ ਚੱਕ ਲਾ ਮਾਈਕ ਤੇ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਬਲਕਰਨ ਕਲਿਆਣਾ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਹੈਪੀ ਗੱਖੜ ਉਹਨਾਂ ਦੀ ਖੇਡ ਕਲੱਬ ਹੈ। ਨਾਲ ਕਹਿੰਦੇ ਭੋਲੂ ਗਰੇਵਾਲ, ਪਿੰਦਾ ਕੋਟਲਾ, ਗੁਰਵਿੰਦਰ ਬਰਾੜ ਤੇ ਜਗਦੀਪ ਹੋਣੀ ਵੀਰ ਨੇ। ਇਹ ਟੀਮਾਂ ਐਵੇਂ ਨਹੀਂ ਬਣਦੀਆਂ, ਪੈਸਾ ਲੱਗਦਾ। ਏਡੇ ਏਡੇ ਤਕੜੇ ਪਲੇਅਰ ਐਵੇਂ ਨਹੀਂ ਸੱਦੇ ਜਾਂਦੇ, ਤਾਂ ਹੀ ਤੇ ਦੁਨੀਆ ਦੇ ਵਿੱਚ ਉਹ ਡਰੋਲੀ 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 ਉਹ ਸਾਹੋ ਵਾਲਾ ਬੂਟਿਆ,
ਸਾਹੋ ਵਾਲਾ, ਸਾਹੋ ਵਾਲਾ ਜਾਫੀਆ ਵਾਹੋ ਵਾਹੋ ਵਾਲਾ ਐਨ ਬੱਲੇ ਬੱਲੇ ਕਰਵਾ ਗਿਆ ਮੇਰੇ ਮਿੱਤਰੋ। ਨੀਨਾ ਡਰੋਲੀ ਵਾਲਾ ਇਸੇ ਧਰਤੀ ਦਾ ਜੰਪਲ ਕਬੱਡੀ ਪਾਉਣ ਦੇ ਲਈ ਵਧਿਆ ਮੇਰੇ ਮਿੱਤਰੋ। ਅਮਰੀਕ ਕਰੀ ਗੱਲ ਸਾਹਮਣੇ।
ਲਓ ਸਾਹਮਣੇ ਕਹਿੰਦੇ ਨੀਨੇ ਦੀ ਕਬੱਡੀ ਪੈ ਰਹੀ ਹੈ। ਇੱਕ ਪਾਸੇ ਤਾਇਆ ਰਾਂਝਾ ਕਬੱਡੀ ਕਲੱਬ ਵੱਡੀ ਖੇਡ ਕਲੱਬ ਹੈ। ਆਓ ਨੀਨਾ ਕਹਿੰਦੇ ਡਰੋਲੀ ਵਾਲਾ ਕਬੱਡੀ ਪਾ ਰਿਹਾ, ਇੱਕ ਵੱਡਾ ਹੋਇਆ।
ਹੈਲੋ ਬੂਟੇ ਬੂਟੇ ਵੀਰ ਇੱਕ ਮਿੰਟ। ਸਾਡਾ ਹੀਰਾ ਯੂ ਐਸ ਤੇ ਕਿਰਨਾ ਸੋਸਣ ਵਾਲਾ ਆਸਟ੍ਰੇਲੀਆ ਵਾਲਾ ਵੀਰ, ਉਹਨਾਂ ਵੱਲੋਂ ਤੇ ਰਾਜੂ ਸੋਸਣ ਵੱਲੋਂ ਹਰ ਇੱਕ ਜੱਫੇ ਦੇ ਨੀਨੇ ਦੇ ਹਰ ਇੱਕ ਪੁਆਇੰਟ ਤੇ ਪੰਜ ਪੰਜ ਸੌ ਰੁਪਈਆ ਹੀਰਾ ਯੂ ਐਸ ਏ, ਕਿਰਨ ਆਸਟ੍ਰੇਲੀਆ ਤੇ ਰਾਜੂ ਸੋਸਣ ਵਾਲਾ ਕੈਨੇਡਾ ਵਾਲਾ ਵੀਰ ਪੰਜ ਪੰਜ ਸੌ ਰੁਪਈਏ ਬੂਟੇ ਬਾਈ ਹੀਰੇ ਹੋਣਾ ਵੱਲੋਂ।
ਬਹੁਤ ਧੰਨਵਾਦ ਹੈ। ਲਓ ਸਾਹਮਣੇ ਕਹਿੰਦੇ ਢੀਲਾ ਜਾਂਡਲੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਖੇਡ ਦੇ ਮੈਦਾਨ ਦੇ ਵਿੱਚ। ਆਹ ਸ਼ੂਸ਼ਕ ਦੀ ਧਰਤੀ ਦਾ ਫੂਲਾ ਹੈ ਨੌਜਵਾਨ ਰਵੀ। ਕਹਿੰਦੇ ਕੱਲ ਵੀ ਬੱਲੇ ਬੱਲੇ ਕਰਵਾ ਕੇ ਆਇਆ। ਕੱਲ ਜ਼ਿਲ੍ਹੇ ਜਲੰਧਰ ਦੇ ਵਿੱਚ ਮੇਮਾ ਪਿੰਡ ਦੇ ਵਿੱਚ ਮੇਲਾ ਹੋਇਆ। ਲੋਕੀ ਉਦੋਂ ਹੀ ਗੱਲਾਂ ਕਰਦੇ ਸਨ ਵੀ ਪੰਦਰਾਂ ਤਰੀਕ ਨੂੰ ਡਰੋਲੀ 'ਚ ਪਤਾ ਨਹੀਂ ਕੀ ਹੋਣਾ। ਉਹ ਪੰਦਰਾਂ ਤਰੀਕ ਨੂੰ ਡਰੋਲੀ 'ਚ ਪਤਾ ਨਹੀਂ ਕੀ ਹੋਣਾ। ਆਹ ਧਰਤੀ ਤੇ ਦੁਨੀਆ ਦਾ ਹਰ ਇੱਕ ਵੱਡਾ ਮੱਲ ਖੇਡਿਆ। ਕੋਈ ਟਾਈਮ ਸੀ ਗਰੇਵਾਲ ਗਰੇਵਾਲ ਹੋਈ ਹੈ। ਇਹ ਕਹਿੰਦੇ ਡਰੋਲੀ ਪਿੰਡ ਨੂੰ ਮਾਣ ਮਿਲਿਆ। ਆਹ ਕਹਿੰਦੇ ਰਵੀ ਕੈਲਰਮ ਦੀ ਧਰਤੀ ਦਾ ਨੌਜਵਾਨ ਕਹਿੰਦੇ ਆਓ ਸਾਹਮਣੇ ਦੇਖਾਂਗੇ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀਆਂ ਟੀਮਾਂ ਵੀ ਬੁਲਾ ਲਓ। ਆਓ ਢੀਲਾ ਫਿਰ।
ਅਗਲੇ ਅਗਲੇ ਮੈਚ ਦੀਆਂ ਟੀਮਾਂ ਭੁੰਦੜ ਤੇ ਬੁੱਟਰ ਗਰਾਊਂਡ ਦੇ ਵਿੱਚ ਆ ਜਾਓ। ਮਈਆਂ ਵਾਲਾ ਤੇ ਭਗਤਾ ਭਾਈ, ਖਖਰਾਣਾ ਤੇ ਚੂੜਚੱਕ, ਦੋਦਾ ਤੇ ਢੰਡੋਲੀ। ਇਹ ਮੇਰੀ ਬੇਨਤੀ ਆ, ਮਾਲਾ ਕਲਾਂ ਤੇ ਬਾਂਦਰ ਡੋੜ, ਬਾਘਾ ਪੁਰਾਣਾ ਤੇ ਤਾਰੇ ਵਾਲਾ, ਇਹ ਟੀਮਾਂ ਮੈਦਾਨ ਦੇ ਵਿੱਚ ਆ ਜਾਣ ਜਲਦੀ ਨਾਲ। ਆਓ ਖਿਡਾਰੀ ਵੀਰੋ ਸਾਥ ਦਈਏ, ਆਪਾਂ ਧੁੰਦ ਤੋਂ ਪਹਿਲਾਂ ਪਹਿਲਾਂ ਫਾਈਨਲ ਕਰਵਾ ਲਈਏ ਤੇ ਬੜੀ ਮਿਹਰਬਾਨੀ ਹੈ।
ਹੈਲੋ ਬੂਟਾ ਜੀ, ਬੂਟਾ ਬਾਈ ਕਮਲ ਭਾਈ ਨਾਲ ਕਰਿਓ ਸੰਪਰਕ।
ਸਾਹੋਕੇ ਦਾ ਰਵੀ ਹੈ ਤੇ ਢੀਲਾ ਜਾਂਡਲੀ ਵਾਲਾ।
ਸਟੇਜ ਵੱਲ ਨੂੰ ਆ ਜਾਓ। ਹੀਰਾ ਬਾਈ ਸਾਡਾ ਯੂ ਐਸ ਏ ਵਾਲਾ ਤੇ ਕਿਰਨ ਆਸਟ੍ਰੇਲੀਆ ਤੇ ਰਾਜੂ ਸੋਸਲ ਕੈਨੇਡਾ, ਇਹਨਾਂ ਵੱਲੋਂ ਪੰਜ ਪੰਜ ਸੌ ਰੁਪਈਆ ਜੀ ਹੋਵੇਗਾ ਨੀਨੇ ਦੇ ਹਰੇਕ ਪੁਆਇੰਟ ਦਾ। ਨਾਲ ਹੀ ਹੌਲਦਾਰ ਜਸਮੇਲ ਸਿੰਘ ਜੀ ਨੇਦਾ ਵਾਲਾ ਦਿੱਲੀ ਪੰਜਾਬ ਪੁਲਿਸ ਵਾਲੇ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹੌਲਦਾਰ ਜਸਮੇਲ ਸਿੰਘ ਜੀ ਨੇਦਾ ਵਾਲਾ ਦਿੱਲੀ ਪੁਲਿਸ ਵਾਲੇ ਵੀਰ, ਬਹੁਤ ਬਹੁਤ ਧੰਨਵਾਦ ਜੀ।
ਲਓ ਸਾਹਮਣੇ,
ਉਧਰ ਸਾਡਾ ਵੀਰ ਆ ਕਹਿੰਦੇ ਹੀਰਾ ਯੂ ਐਸ ਏ, ਉਹ ਕਹਿੰਦਾ ਨੀਨੇ ਦੇ ਹਰੇਕ ਨੰਬਰ ਦਾ ਪੰਜ ਪੰਜ ਸੌ ਮਾਨ ਸਨਮਾਨ ਤੇ ਗਿਆਰਾਂ ਹਜ਼ਾਰ ਰੁਪਇਆ ਨਗਦ ਰਾਸ਼ੀ ਦੇ ਕੇ ਮਾਨ ਸਨਮਾਨ ਕੀਤਾ ਜਾਵੇਗਾ। ਕਪਤਾਨ ਕਹਿੰਦੇ ਅਮਰੀਕਾ ਵਿੱਚ ਰਹਿੰਦਾ ਸਾਡਾ ਭਰਾ, ਉਹਦਾ ਵੀਰ ਕਬੱਡੀ ਪਾ ਰਿਹਾ ਹੈ। ਇਹ ਆ ਬਲਕਰਨ ਕਲਿਆਣਾ ਵਾਲਾ। ਉਰਲੀ ਕਨੀ ਦੇ ਸੁੱਖੇ ਸ਼ੂਸ਼ਕ ਦਾ ਚੰਡਿਆ ਹੋਇਆ ਖਿਡਾਰੀ ਮੇਰੇ ਮਿੱਤਰੋ ਫੂਲਾ, ਨਾਲ ਚੰਡੀਗੜੀਆ ਆਹ ਸਾਹੋ ਵਾਲਾ ਸੱਦਿਆ ਇਸੇ ਕੰਮ ਨੂੰ ਮੇਰੇ ਮਿੱਤਰੋ ਆਹ ਲੱਗਾ ਹੋਇਆ ਜ਼ੋਰ। ਨੰਬਰ ਕਹਿੰਦੇ ਤਾਇਆ ਰਾਂਝਾ ਕਬੱਡੀ ਕਲੱਬ ਆ ਉੱਚਾ ਲੰਮਾ ਬਰੂ।
ਹੀਰਾ ਹੀਰਾ ਯੂ ਐਸ ਏ ਤੇ ਰਾਜੂ ਆਸਟ੍ਰੇਲੀਆ, ਉਹਨਾਂ ਵੀਰਾਂ ਵੱਲੋਂ ਨੀਨੇ ਦਾ ਹਰੇਕ ਪੁਆਇੰਟ ਪੰਜ ਪੰਜ ਸੌ ਰੁਪਏ ਦਾ ਜੀ। ਧੰਨਵਾਦ ਵੀਰਾਂ ਦਾ।
ਬਹੁਤ ਬਹੁਤ ਧੰਨਵਾਦ ਆ ਬਘੇਲਾ ਸਾਹਿਬ ਤੁਹਾਡਾ ਵੀ। ਇਧਰਲੇ ਬੰਨੇ ਨੌਜਵਾਨ ਚਾਰ ਤਿਆਰ ਨੇ। ਉਧਰ ਜਸਮੇਲ ਸਿੰਘ ਜੀ ਬਰਾੜ, ਗਿੱਲ ਸਾਹਿਬ ਪੰਪ ਵਾਲੇ ਬਾਘਾ ਪੁਰਾਣਾ, ਦੀਪਾ ਬਰਾੜ ਮੰਗੇ ਮੰਗੇ ਵਾਲਾ ਨਿਊਜ਼ੀਲੈਂਡ ਤੋਂ, ਨਾਲ ਰਵਿੰਦਰ ਗਿੱਲ ਨਿਊਜ਼ੀਲੈਂਡ, ਮਨਵੀਰ ਬਰਾੜ, ਲਖਵੀਰ ਲੱਖੀ ਸਲੀਣਾ, ਇਕਬਾਲ ਸੰਘਾ ਡਰੋਲੀ ਪਾਈ ਤੇ ਸਾਡਾ ਖਿੰਦਰ ਗਰੇਵਾਲ ਕੈਨੇਡਾ, ਇਹਨਾਂ ਦਾ ਧੰਨਵਾਦ ਹੈ। ਆ ਜੁੜੀਏ ਖੇਡ ਕਬੱਡੀ ਨਾਲ ਐ ਵੀ ਸਾਹੋ ਕੇ ਵਾਲਿਆ। ਆ ਮੁੰਡੇ ਨੇ ਨਿਊਜ਼ੀਲੈਂਡ ਦੇ ਵਿੱਚ ਵੀ ਬਹਿ ਜਾ ਬਹਿ ਜਾ ਕਰਵਾ ਦਿੱਤੀ। ਗੱਲਾਂ ਵੱਡੀਆਂ ਹੋ ਗਈਆਂ ਨੇ। ਗੱਲ ਕੈਨੇਡਾ, ਅਮਰੀਕਾ, ਦੁਨੀਆ ਦੇ ਵੱਖ-ਵੱਖ ਮੁਲਕਾਂ ਵਿੱਚ ਖੇਡਣ ਵਾਲੇ ਖਿਡਾਰੀ ਅਮਰੀਕ ਸਿੰਘ ਦੇ ਡਰੋਲੀ ਵਿੱਚ ਪੁੱਜੇ ਨੇ। ਚੱਕ ਲਾ ਮਾਈਕ ਤੇ ਢੀਲੇ ਦੀ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਢੀਲਾ ਇਸ ਵੇਲੇ ਜਾੜਲੀ ਪਿੰਡ ਦਾ ਕਬੱਡੀ ਪਾ ਰਿਹਾ ਹੈ। ਸੋਨੂ ਵਰਗੇ ਜਾੜਲੀ ਦੇ ਕਾਲੇ ਵਰਗੇ ਖੇਡੇ ਆ। ਜਦੋਂ ਕਹਿੰਦੇ ਬੀਲੇ ਦੇ ਵਿੱਚ ਮੇਲਾ ਹੁੰਦਾ ਰਿਹਾ, ਪਹਿਲੀਆਂ ਦੇ ਵਿੱਚ ਕਿਤੇ ਟਰੈਕਟਰ ਰੱਖੇ ਜਾਣੇ, ਰਿਕਾਰਡ ਟੁੱਟਣੇ, ਤੇ ਉਹਨਾਂ ਟੀਮਾਂ ਦੇ ਵਿੱਚ ਜਾੜਲੀ ਜਾੜਲੀ ਕਾਲੇ ਵਰਗਿਆਂ ਨੇ, ਸੋਨੂ ਵਰਗੇ ਨੇ ਕਰਵਾਈ। ਪਰ ਆਹ ਕਹਿੰਦੇ ਨੀਨਾ ਡਰੋਲੀ ਵਾਲਾ ਛੋਟਾ ਨੀਨਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੱਜ ਕੱਲਾਂ ਵਾਲਿਆ ਦੁਨੀਆ ਨੂੰ ਵਿਖਾ ਦੇ, ਇਹ ਬਹੁਤ ਵੱਡਾ ਮੇਲਾ ਹੈ। ਅੱਜ ਪੰਜਾਬ ਲਾਈਵ ਵੰਨ ਵਾਲੇ ਮੁੰਡਿਆਂ ਦੇ ਪਿੰਡ ਮੇਲਾ ਚੱਲਦਾ ਹੈ। ਮੀਡੀਆ ਵੀ ਦੁਨੀਆ ਦਾ ਵੱਡਾ ਨਾਮ ਹੈ। ਰਲ ਮਿਲ ਕੇ ਇੱਕ ਵੈਬਸਾਈਟ ਤਿਆਰ ਕਰ ਦਿੱਤੀ ਤੇ ਦੁਨੀਆ ਦੇ ਵਿੱਚ ਨਾਂ ਹੈ। ਆਓ ਸਾਹਮਣੇ ਦੇਖਾਂਗੇ ਲਾ ਪਕੜਾ ਜੱਫਾ। ਇਹ ਕਹਿੰਦੇ ਪ੍ਰਤਾਪ ਹੈ ਕੜਿਆਣੇ ਵਾਲਾ, ਵੱਡੇ ਬਈ ਬਠਿੰਡੇ ਵਾਲਾ ਫੇਰ।
ਹੈਲੋ, ਪੰਜ ਸੌ ਰੁਪਏ ਇਸ ਜਾਫੀ ਦੇ ਲਈ ਆ ਗਿਆ ਜੀ ਸਾਡਾ ਹੀਰਾ ਯੂ ਐਸ ਏ ਤੇ ਰਾਜੂ ਆਸਟ੍ਰੇਲੀਆ ਸੋਸਲ।
ਸਾਡਾ ਭਰਾ ਕਹਿੰਦੇ ਹੀਰਾ ਹੀਰਾ ਯੂ ਐਸ ਏ, ਉਹ ਜਾਫੀ ਲਈ ਵੀ ਮਾਣ ਦੇ ਕੇ ਬਹੁਤ ਬਹੁਤ ਧੰਨਵਾਦ ਹੈ। ਲਾਲੀ ਵੀ ਆ ਗਿਆ ਧਨੌਲੇ ਵਾਲਾ। ਚਾਰ ਤਿਆਰ ਨੇ, ਡਰੋਲੀ ਭਾਈ ਦੀ ਟੀਮ ਆ ਮੇਰੇ ਮਿੱਤਰੋ, ਵੱਡੇ ਪੱਧਰ ਤੇ ਸਿਰੇ ਦੀ ਬਣੀ ਹੋਈ ਹੈ। ਇਧਰ ਭੈਣੀ ਵਾਲਾ ਫੌਜੀ ਫੈਸਲੇ ਕਰਦਾ ਹੈ। ਆਹ ਥੱਬੇ ਥੱਬੇ ਦੇ ਪੱਟਾਂ ਵਾਲਾ ਵੇਖ ਬੱਲਿਆ ਕੌਣ ਆ ਰਿਹਾ। ਇਹ ਰਿੰਕੂ ਸਮਰੇ ਦਾ, ਸੋਨੀ ਬਠਲੇ ਦਾ, ਅਮਰ ਰਹੇਜੇ ਦਾ, ਬਾਜ ਬਿਲਜ ਮੰਗੇ ਟਵਾਲ ਹੋਰਾਂ ਦੀ ਟੀਮ ਲਈ ਖੇਡਣ ਵਾਲਾ ਖਿਡਾਰੀ ਹੈ। ਸਾਹਮਣੇ ਨੌਜਵਾਨ ਚਾਰ ਤਿਆਰ ਨੇ। ਤਾਇਆ ਰਾਂਝਾ ਕਬੱਡੀ ਕਲੱਬ ਦੀ ਟੀਮ ਦਾ ਕਿਹੜਾ ਖਿਡਾਰੀ ਆਹ ਲੱਗ ਗਿਆ ਟੁੱਟ ਕੇ ਚੱਕ ਦੇ ਰਾਜ ਦੀ ਧਰਤੀ ਦਾ ਭਲੱਥਾਂ ਦੇ ਵਿੱਚੋਂ ਲੰਡੀ ਜੀਪ ਜਿੱਤਣ ਵਾਲਾ ਜਾਫੀ ਕੋਸ਼ਿਸ਼ ਕਰ ਰਿਹਾ ਹੈ, ਪਰ ਅੱਜ ਰਵੀ ਰੁਕਣ ਦੇ ਮੋੜ ਦੇ ਵਿੱਚ ਨਹੀਂ। ਜਿਹੜਾ ਨੰਬਰ ਹੋਲਡ ਸੀਗਾ, ਬਾਹਰ ਬੈਠੇ ਰੈਫਰੀ ਚੈੱਕ ਕਰ ਲੈਣ ਭਰਾ ਬਣ ਕੇ ਬਿੱਲੇ, ਆਈ ਕਹਿਣਾ। ਬਹੁਤ ਬਹੁਤ ਧੰਨਵਾਦ ਹੈ। ਰੈਫਰੀ ਵੀ ਵਾਧੂ ਆਏ ਆ ਕਿਉਂਕਿ ਡਰੋਲੀ ਭਾਈ ਨਾਲ ਪਿਆਰ ਹੈ। ਬੁਲਾਰੇ ਵੀ ਬਹੁਤ ਪੁੱਜੇ ਨੇ ਵੱਡੀ ਗਿਣਤੀ 'ਚ, ਸਾਰਿਆਂ ਦਾ ਧੰਨਵਾਦ ਹੈ। ਦਰਸ਼ਕ ਵੀ ਵੱਡੀ ਗਿਣਤੀ 'ਚ ਹੈ। ਅਮਰੀਕ ਸਿੰਘ ਢੀਲਾ ਜਾਣ ਲਈ।
ਲਓ ਢੀਲਾ ਤੇ ਕਹਿੰਦੇ ਰਵੀ ਸਾਹੋ ਕੇ ਪਿੰਡ ਦਾ ਨੌਜਵਾਨ, ਵੱਡਾ ਬਲ ਹੈ ਕਬੱਡੀ ਦਾ ਇਹ ਸਾਹੋ ਕੇ ਵਾਲਾ। ਮੈਨੂੰ ਲੱਗਦਾ ਲਾਸਟ ਪਿੰਡ ਹੈ ਸਾਹੋ ਕੇ, ਅੱਗੇ ਬਠਿੰਡਾ ਫਰੀਦਕੋਟ ਦੀ ਇਹ ਗੱਲ ਹੋਰ ਤੋਂ ਹੋਰ ਨੇ। ਇਹ ਲਾਸਟ ਪਿੰਡ ਹੋਵੇਗਾ ਸਾਹੋ ਕੇ ਜ਼ਿਲ੍ਹੇ ਮੋਗੇ ਦਾ। ਰਵੀ ਨੇ ਜੱਫਾ ਲਾ ਕੇ ਲਓ ਟਰਾਈ ਤੇ ਕੀਤੀ ਜੱਫਾ ਲਾਉਣ ਦੀ, ਪਰ ਉਧਰ ਸ਼ਾਬਾਸ਼ੇ ਦਿੱਤੀ ਹੈ, ਕਹਿੰਦੇ ਸ਼ਾਬਾਸ਼ੇ ਦਿੱਤੀ ਹੈ ਸ਼ੇਰਗੜ੍ਹ ਚੀਮਿਆਂ ਦੇ ਨੌਜਵਾਨ ਨੇ ਵੀ ਅੱਜ ਰੱਖ ਅੱਗ ਇੱਜ਼ਤਾਂ, ਅੱਜ ਅਣਖਾਂ ਦੇ ਮਸਲੇ ਨੇ। ਤੇ ਭਗਤ ਵਾਲਾ ਖਰਾਜੀ ਵੀ ਆਇਆ ਹੋਇਆ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਹ ਪਰ ਨੌਜਵਾਨ ਕੌਣ ਹੈ? ਉਹ ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰ ਗਏ, ਦੇਖ ਬੂਟਿਆ।
ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰ ਕੇ ਜਸ਼ਨ ਕਹਿੰਦੇ ਨਿੱਕੂ ਕਲਿਆਣ ਦਾ ਵੀਰ ਬਹਿ ਗਿਆ ਕੈਂਚੀ ਪਾ ਕੇ ਮੇਰੇ ਮਿੱਤਰੋ, ਲਾ ਤਕੜਾ ਜੱਫਾ। ਤਾਇਆ ਰਾਂਝਾ ਕਬੱਡੀ ਕਲੱਬ ਖੇਡ ਰਹੀ ਹੈ। ਆਹ ਲਾਲ ਜਿਹਾ ਰੁਮਾਲ ਬੰਨਿਆ ਹੋਇਆ ਹਾਕਮ ਵਾਲੀਆ ਜੱਗੂ ਵੀ ਅੱਜ ਦੇ ਮੇਲੇ ਤੇ ਆ ਗਿਆ। ਗੱਲਾਂ ਟਿਕਾਣੇ ਲੱਗ ਜਾਣਗੀਆਂ ਮੇਰੇ ਮਿੱਤਰੋ। ਉਧਰ ਚਾਰ ਨੇ, ਇਧਰ ਜਾਫੀ ਰਵੀ ਟਾਵੀ ਰਵੀ ਡੱਕਿਆ ਗਿਆ। ਉਧਰ ਹੁਣ ਡਰੋਲੀ ਪਾਈ ਵਾਲੇ ਕਿੱਦਾਂ ਦੀ ਗੱਲ ਕਰਨਗੇ ਮੇਰੇ ਮਿੱਤਰੋ, ਇਹ ਸਮਾਂ ਦੱਸੂਗਾ। ਕਬੱਡੀ ਬਲਵਾਨ ਔਰ ਸਾਹਮਣੇ ਮੇਰੇ ਮਿੱਤਰੋ ਸਮਾਂ ਮਹਾਨ, ਐਨ ਚੋਟੀ ਦਾ ਮੈਚ ਹੈ। ਸਾਹੋ ਕੇ ਵਾਲਾ ਕਹਿੰਦੇ ਅੜਦਾ ਹੈ, ਸਾਹੋ ਕੇ ਵਾਲਾ ਅੜਦਾ ਹੈ। ਜਿਹੜਾ ਨੰਬਰ ਹੋਲਡ ਸੀਗਾ ਉਹ ਜਾਫੀ ਦਾ ਨੰਬਰ ਹੈ, ਉਹ ਨੰਬਰ ਜਿਹੜਾ ਜਾਫੀ ਦਾ ਹੈ। ਫੌਜੀ ਅੱਖਾਂ ਅੱਖਾਂ ਖੋਲ ਲਾ, ਹੋਲਡਾਂ ਹੰਨਾ ਚੱਕਰਾਂ 'ਚ ਨਾ ਹੀ ਪਈਏ ਤੇ ਵਧੀਆ ਗੱਲ ਹੈ। ਮੇਲਾ ਸਿਰੇ ਦਾ ਚੱਲਦਾ, ਖਿਡਾਰੀ ਵੱਡੇ ਨੇ, ਪ੍ਰਬੰਧ ਵੱਡਾ। ਅਮਰੀਕ ਸਿੰਘ ਨੀਨੇ ਦੀ ਰੇਡ ਪੈ ਰਹੀ ਹੈ।
ਲਓ ਸਮੇਂ ਨੀਨੇ ਦੀ ਕਬੱਡੀ ਪੈ ਰਹੀ ਹੈ। ਵਾਕਿਆ ਜੇ ਹੋਲਡ ਵਾਲੇ ਚੱਕਰ ਮੁੱਕ ਜਾਣ ਤੇ ਕੌਡੀ ਹੋਰ ਉੱਚੀ ਹੋ ਸਕਦੀ ਹੈ, ਪਰ ਨੰਬਰ ਇਸ ਵੇਲੇ ਨੀਨਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਢੀਲਾ ਤੁਰ ਪਿਆ। ਆਓ ਜਾਣਲੀ ਦੀ ਧਰਤੀ ਹੈ ਮੇਰੇ ਮਿੱਤਰੋ, ਹਰਿਆਣਾ।
ਪੰਜ ਸੌ ਰੁਪਈਆ ਹੀਰੇ ਵੱਲੋਂ ਬਾਈ ਸਾਡੇ ਨੀਨੇ ਦੇ ਲਈ ਹੋਰ ਆ ਗਿਆ। ਹੀਰਾ ਤੇ ਸਾਡਾ ਰਾਜੂ ਆਸਟ੍ਰੇਲੀਆ ਤੇ ਕਿਰਨ ਆਸਟ੍ਰੇਲੀਆ ਸੋਸਣ ਵਾਲਾ, ਇਹਨਾਂ ਤਿੰਨਾਂ ਵੀਰਾਂ ਵੱਲੋਂ ਪੰਜ ਪੰਜ ਸੌ ਰੁਪਈਆ ਜਿਹੜਾ ਨੀਨੇ ਦੇ ਲਈ, ਤੇ ਜਿਹੜਾ ਜਾਫੀ ਜੱਫਾ ਲਾ ਦਿੰਦਾ ਉਹਦੇ ਲਈ ਵੀ ਵੀਰ ਮਾਣ ਕਰਦੇ ਆ। ਬਹੁਤ ਇਹਨਾਂ ਦਾ ਧੰਨਵਾਦ।
Are you ready to talk? Download Tango and join the real party.
ਰਿਹਾ ਗੱਲ ਕਹਿੰਦੇ ਯੂਰਪ ਦੇ ਸੀਜ਼ਨ ਦੇ ਵਿੱਚ ਨੌਜਵਾਨ ਨੇ ਸਿਰੇ ਦੀਆਂ ਰੇਡਾਂ ਪਾਤੀਆਂ। Royal sports kabaddi club Belgium champion ਬਣਾਤੀ ਫੜ ਕੇ ਮੁੰਡੇ ਨੇ। ਆਓ ਸਾਹਮਣੇ ਚਾਰ ਨੇ, ਚਾਰੇ ਦੇ ਚਾਰੇ ਤਿਆਰ ਆ। ਪ੍ਰਤਾਪ ਦਾ ਕੜਿਆਣਾ ਪਿੰਡ ਹੈ, ਗੱਗੀ ਚੱਕ ਦੇਸ਼ਰਾਜ ਦੀ ਧਰਤੀ ਦਾ, ਨਾਲ ਜਸ਼ਨ ਤੇ ਨਿੱਕੂ ਕਲਿਆਣ ਸਕੇ ਵੀਰਾਂ ਦਾ ਜੋੜਾ ਕੰਨੀਆਂ ਦੇ ਉੱਪਰ ਲੱਗਾ ਹੋਇਆ। ਆਓ ਸਾਹਮਣੇ ਮੁਕਾਬਲਾ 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 ਮੁਕਾਬਲਾ। ਇਹਦੇ ਪੱਟਾਂ 'ਚ ਵੀ ਬੜੀ ਅੰਨੀ ਜਾਨ ਹੈ ਮੇਰੇ ਮਿੱਤਰੋ। ਆਓ ਰਵੀ ਕਹਿੰਦੇ ਸਿਰੇ ਦਾ ਨੰਬਰ। ਅਗਲੇ ਮੈਚ ਲਈ ਭੁੰਦੜ ਤੇ ਬੁੱਟਰ ਉਹ ਵੀ ਟੀਮਾਂ ਤਿਆਰੀ ਕਰਕੇ ਗਰਾਊਂਡ ਦੇ ਵੱਲ ਆ ਜਾਣ। ਖੀਰੇ ਬੁੱਟਰ ਦੀ ਟੀਮ ਖੇਡੇਗੀ ਮੈਦਾਨ ਵਿੱਚ। ਰਮਨ ਸਾਡਾ ਭਰਾ, ਲੈ ਵੀ ਅਮਰੀਕ ਬਲਕਰਨ।
ਲਓ ਸਾਹਮਣੇ ਕਹਿੰਦੇ ਬਲਕਰਨ ਕਲਿਆਣਾ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਨੇ ਨੌਜਵਾਨ ਕਹਿੰਦੇ ਜਗਤਾਰ ਵਰਗੇ, ਇਹ ਬਹੁਤ ਵੱਡੇ ਨਾਮ ਨੇ ਫੂਲੇ ਵਰਗੇ। ਲਓ ਸਾਹਮਣੇ ਹਲਕਾ ਟੱਚ ਫੁੱਲ ਵਰਗਾ ਤੇ ਬਲਕਰਨ ਆਓ ਕਲਿਆਣਾ ਵਾਲਾ ਨੰਬਰ ਆਪਣੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਫੰਜਰ ਭੇਜੋ, ਕਿਹਨੂੰ ਭੇਜਦਾ ਨੌਜਵਾਨ? ਅੱਜ ਪਿੰਡ ਮੇਲਾ ਚੱਲਦਾ ਹੈ। ਆਓ ਸਾਹਮਣੇ ਦੇਖਾਂਗੇ ਰਵੀ ਕੇਲਰਮ ਦੀ ਧਰਤੀ ਦਾ। ਇਹ ਜੁਰਤ ਰੱਖਦਾ ਜੋੜ ਜੋੜ ਕੇ ਪਾਉਣ ਦੀਆਂ, ਇਹ ਜੁਰਤ ਰੱਖਦਾ ਮੋੜ ਮੋੜ ਕੇ ਪਾਉਣ ਦੀਆਂ। ਆਓ ਸਾਹਮਣੇ ਰਵੀ ਕੈਲਰਮ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਤੋਰ ਵੀ ਕਹਿੰਦੇ ਐਨ ਨਸ਼ੀਲੀ ਜੀ ਲੱਗਦੀ ਹੈ, ਲਚਕ ਵੀ ਹੈ, ਪਰ ਸਰੀਰ ਕਹਿੰਦੇ ਵੀ ਐਨ ਪੂਰਾ ਭਾਰਾ ਸਰੀਰ ਹੈ। ਪਤਾ ਲੱਗਦਾ ਪਤਾ ਲੱਗਦਾ ਵੀ ਮਿਹਨਤ ਕੀਤੀ ਹੋਈ ਹੈ।
ਪਤਾ ਪਤਾ ਲੱਗਦਾ ਅਮਰੀਕ ਸਿਆਂ ਕਰਦੇ ਗੱਲ ਮੁੰਡੇ ਦੀ। ਆ ਗਈਆਂ ਕਹਿੰਦੇ ਰੁੱਤ ਮਿਹਨਤੀ ਆਈ, ਗੱਲਾਂ ਲੰਘੀਆਂ ਸੌਣ ਦੀਆਂ। ਇਹ ਜੁਰਤਾਂ ਰੱਖਦਾ ਕਰਮ ਵਾਲਾ ਦੋ ਦੋ ਰੇਡਾਂ ਪਾਉਣ ਦੀਆਂ, ਇਧਰ ਦੋ ਦੋ ਜੱਫੇ ਲਾਉਣ ਦੇ ਰੁਤਬੇ ਆ। ਆਹ ਟਰੋਲੀ ਵਾਲੇ ਸਾਂਭ ਲਓ ਮੌਕਾ, ਮੈਨੂੰ ਲੱਗਦਾ ਮੈਨੂੰ ਲੱਗਦਾ ਮੈਨੂੰ ਲੱਗਦਾ ਆਹ ਜਸ਼ਨ, ਇਹ ਗੱਗੀ ਆ ਮਿੱਠੂ ਦਾ ਚੇਲਾ, ਲੁੱਟ ਗਿਆ ਮੇਲਾ। ਉਧਰਲੇ ਬੰਨੇ ਡਰੋਲੀ ਵਾਲੇ ਸਮਾਂ ਵੀ ਭਜੂ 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 ਕਰਦਾ,
ਆਓ ਸਮਾਂ ਵੀ ਭੱਜੂ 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 ਕਰਦਾ। ਉਹ ਡਰੋਲੀ ਵਾਲੇ ਸਮਝਾ ਲਓ ਮੁੰਡਿਆਂ ਨੂੰ, ਆਓ ਸਮਝਾ ਲਓ ਨਾਲ ਦਿਆਂ ਨੂੰ, ਗੱਲ ਹੋਰ ਤੋਂ ਹੋਰ ਹੁੰਦੀ ਲੱਗਦੀ ਹੈ। ਆਓ ਜੇ ਕਿਤੇ ਉੱਨੀ ਇੱਕੀ ਹੋ ਗਈ, ਉਹ ਲੋਕਾਂ ਨੇ ਕਹਿਣਾ ਉਹ ਘਰੇ ਆ ਕੇ ਘਰੇ ਆ ਕੇ ਉਹ ਘਰੇ ਆ ਕੇ ਹਰਾ ਕੇ ਗਏ ਆ।
ਘਰੇ ਆ ਕੇ ਘਰੇ ਆ ਕੇ ਹੁਣ ਧੜਕਣਾ ਵਧੀਆ ਕੀਤਿਆ। ਘਰ ਵਿੱਚ ਪਾਇਆ ਹੋਵੇ ਡਰਮ ਲਾਹਣ ਦਾ, ਇਲਾਕੇ ਦਾ ਨਾ ਹੋਵੇ ਥਾਣੇਦਾਰ ਜਾਣਦਾ। ਹਵਾ ਨਾਲ ਹਿੱਲਦੀ ਤਾਂ ਚਾਦਰ ਡਰਾਉਂਦੀ ਆ। ਦੱਸ ਸੱਜਣਾ ਵੇ ਫਿਰ ਨੀਂਦ ਕਿੱਥੋਂ? ਕੌਣ ਜਿੱਤ ਗਿਆ ਬਿੱਲਿਆ?
ਰਾਜੂ ਰਾਜੂ ਆਸਟ੍ਰੇਲੀਆ ਤੇ ਹੀਰਾ ਯੂ ਐਸ ਏ, ਇਹਨਾਂ ਵੱਲੋਂ ਛੋਟੇ ਨੀਨੇ ਦਾ ਇਕਵੰਜਾ ਸੌ ਨਾਲ ਜਿਹੜਾ ਸਨਮਾਨ ਕੀਤਾ ਜਾਣਾ, ਗਰਾਊਂਡ ਦੇ ਵਿੱਚ ਹੀ ਸਨਮਾਨ ਲੈ ਲੈਣ ਵੀਰ।
ਲਿਆ ਨੰਬਰ ਵਾਲਿਆ, ਲਿਆ ਲਿਆ ਨੰਬਰ, ਨੰਬਰ ਲਿਆ ਬਘੇਲਾ ਸਾਹਿਬ ਪਲੀਜ਼ ਲਿਆਓ ਨੰਬਰ। ਤਾਇਆ ਰਾਂਝਾ ਕਬੱਡੀ ਕਲੱਬ,
ਹਾਂਜੀ, ਨੀਨਾ ਆ ਜਾਵੇ ਜੀ, ਨੀਨਾ ਨੀਨਾ ਕੈਮਰੇ ਕੋਲੇ ਆ ਜਾਵੇ ਵੀਰ, ਇੱਕ ਮਿੰਟ ਯਾਰ।
ਬਘੇਲਾ ਸਾਹਿਬ, ਬਘੇਲਾ ਸਾਹਿਬ ਪਲੀਜ਼। ਬੁਲਾਉਣੇ ਬੁਲਾਉਣੇ ਆ ਭਰਾ ਬਣ ਕੇ। ਜਿਹੜੇ ਡਰੋਲੀ ਭਾਈ ਦੀ ਟੀਮ ਦੇ ਨੰਬਰ ਨੇ ਸਾਢੇ ਨੌ, ਤਾਇਆ ਰਾਂਝਾ ਕਬੱਡੀ ਕਲੱਬ ਕਲਿਆਣ ਸੁੱਖੇ ਦੇ ਨੰਬਰ ਨੇ ਤੇਰਾਂ। ਚੱਲਦੇ ਮੈਚ ਵਿੱਚੋਂ ਕਲਿਆਣ।